ਆਵਾਯੋਕ ਜੇ ਉਹਦਾ ਰਾਸ਼ਨ ਕਾਰਡ ਬਣਿਆ ਤਾਂ ਦਰਜ ਕੀਤਾ ਜਾਂਦਾ ਪਰ ਮੰਤਰੀ ਸਾਹਿਬ ਦੇ ਮੈਂ ਧਿਆੜ ਚ ਲਿਆਉਣਾ ਚਾਹੁੰਦਾ ਤੁਹਾਡੇ ਮਾਦ ਉਹਨਾਂ ਨੇ ਹਜੇ ਕੋਈ ਪੋਰਟਲ ਨਹੀਂ ਖੁੱਲਿਆ ਜੀ ਦਰਜ ਨਹੀਂ ਕੀਤਾ ਜਾ ਰਿਹਾ ਦੂਜਾ ਸੈਕੰਡ ਸੀਗਾ ਕਿ ਜਿਹੜੇ ਨਵੇਂ ਬੱਚੇ ਜਨਮਦੇ ਆ ਜਨਮ ਹੁੰਦਾ ਬੱਚਿਆਂ ਦਾ ਜਿਨ੍ਹਾਂ ਦਾ ਰਾਸ਼ਨ ਕਾਰਡ ਹੀ ਬਣਿਆ ਹੋਇਆ ਸਮਾਰਟ ਕਾਰਡ ਉਹਨਾਂ ਦਾ ਨਾਮ ਦਰਜ ਨਹੀਂ ਹੋ ਰਿਹਾ ਪਿਛਲੇ ਲੰਬੇ ਸਮੇਂ ਤੋਂ ਉਹ ਡਿਸਕ੍ਰਿਮੀਨੇਸ਼ਨ ਆ ਜੀ ਉਹਨਾਂ ਨੂੰ ਰਾਸ਼ਨ ਤਾਂ ਛੱਡੋ ਜਿਹੜਾ ਨਹੀਂ ਮਿਲਦਾ ਹੀ ਮਿਲਦਾ ਜਿਹੜੀ ਉਹਨਾਂ ਨੂੰ ਸੇਹ ਸਹੂਲਤ ਮਿਲਦੀ ਆ 5 ਲੱਖ ਦਾ ਬੀਮਾ ਮਿਲਦਾਗਾ ਜਦੋਂ ਮਾਤਾ ਪਿਤਾ ਉਹਦੇ ਸਮਾਰਟ ਕਾਰਡ ਦੇ ਵਿੱਚ ਦਰਜਾ ਬੀਪੀਐਲ ਕਾਰਡ ਦੇ ਵਿੱਚ ਦਰਜਾ ਤੇ ਉਹ ਬੱਚਿਆਂ ਨਾਲ ਡਿਸਕ੍ਰਿਮੀਨੇਸ਼ਨ ਕਿਉਂ ਕੀਤੀ ਜਾ ਰਹੀ ਆ ਇਹਨੂੰ ਜਲਦੀ ਪੋਰਟਲ ਨੂੰ ਖੋਲ ਕੇ ਉਹ ਬੱਚਿਆਂ ਦੇ ਨਾਂ ਗਰੀਬਾਂ ਦੇ ਦਰਜ ਕੀਤੇ ਜਾਣ ਤੇ ਜਿਹੜੀ ਇੱਕ ਲੜਕੀ ਵਿਆਹ ਕੇ ਦੂਜੀ ਜਗ੍ਹਾ ਜਾਂਦੀ ਹੈ ਇਹਨਾਂ ਦੇ ਜਵਾਬ ਹਾਂ ਚਾ ਪਰ ਇਹ ਵੀ ਪੋਰਟਲ ਖੁੱਲਿਆ ਨਹੀਂ ਮੰਤਰੀ ਸਾਹਿਬ ਇਸ ਸਬੰਧੀ ਥੱਲੇ ਆਪਦੀ ਨਰੀਖਣ ਕਰ ਲੈਣਗੇ ਮੰਤਰੀ ਜੀ ਵੈਸੇ ਇਹ ਤਾਂ ਆਟੋਮੈਟਿਕਲੀ ਹੋ ਜਣਾ ਚਾਹੀਦਾ ਮੈਂ ਦੱਸਣਾ ਜੀ ਪਲੀਜ਼ ਮਾਨ ਸਪੀਕਰ ਸਾਹਿਬ ਮੈਂ ਸਾਰੇ ਸਦਨ ਦੇ ਧਿਆਨ ਚੀ ਕਰ ਲੈਣੀ ਚਾਹੁੰਨਾ ਕਿ ਅ ਦੋ ਇਸ਼ੂ ਹੈ ਇੱਕ ਤੇ ਹੈ ਜਿਹੜੀ ਲੜਕੀ ਵਿਆਹ ਕੇ ਸਹੁਰੇ ਘਰ ਜਾਂਦੀ ਹੈ ਪੇਕੇਆਂ ਤੋਂ ਉਹਦਾ ਰਾਸ਼ਨ ਕਾਰਡ ਜਦੋਂ ਜੀ ਚਾਵੇ ਆਪਣਾ ਰਾਸ਼ਨ ਕਾਰਡ ਆਪਣੇ ਪੇਕੇ ਪਿੰਡ ਤੋਂ ਕਰਵਾ ਕੇ ਤੇ ਉਹ ਸਹੁਰੇ ਪਰਿਵਾਰ ਦੇ ਰਾਸ਼ਨ ਕਾਰਡ 'ਚ ਆਪਣਾ ਨਾਮ ਦਰਜ ਕਰਾ ਸਕਦੀ ਹੈ ਪਰ ਇਹ ਚ ਸ਼ਰਤ ਇਹ ਆ ਵੀ ਉਹ ਸਹੁਰੇ ਪਰਿਵਾਰ ਦਾ ਰਾਸ਼ਨ ਕਾਰਡ ਬਣਿਆ ਹੋਵੇ ਜੇ ਤੁਹਾਡੇ ਕੋ ਕੋਈ ਐਪਲੀਕੇਸ਼ਨ ਆ ਨੇ ਮੈਂ ਸਾਰੇ ਮੈਂਬਰਸ ਵਾਨਾ ਨੂੰ ਬੇਨਤੀ ਕਰਦਾ ਕਿ ਇਹਦੇ ਨਾਲ ਪੋਰਟਰ ਦਾ ਕੋਈ ਇਸ਼ੂ ਨਹੀਂ ਅਸੀਂ ਜਿੰਨੇ ਵੀ ਤੁਸੀਂ ਕਹੋਗੇ ਜੇ ਕੋਈ ਪੈਂਡਿੰਗ ਤੁਹਾਡਾ ਹੈਗਾ ਤੇ ਸਾਡੇ ਕੋਲ ਲਿਆਓ ਅਸੀਂ ਉਹ ਦਰਜ ਕਰਾ ਦੇਾਂਗੇ ਜਿਹੜੀਆਂ ਤਿਆਂ ਦਾ ਵਿਆਹ ਤੋਂ ਬਾਅਦ ਹੁੰਦਾ ਜਿਹੜਾ ਹੈਗਾ ਛੋਟੇ ਬੱਚਿਆਂ ਦਾ ਕਿਉਂਕਿ 2011 ਦੀ ਜਿਹੜੀ ਜਨਗਨਾ ਆ ਉਹਦੇ ਆਧਾਰ ਤੇ ਪੰਜਾਬ ਨੂੰ ਕੁੰਝਾ ਪ੍ਰਤੀਸ਼ਤ ਜਿਹੜਾ ਆ ਉਹ ਸਾਨੂੰ ਮਿਲਿਆ ਸਿਗਾ ਵੀ ਤੁਸੀਂ 1 ਕਰੋੜ 41 ਲੱਖ ਹੀ ਮੱਲ ਲੋ ਜਿਹੜੇ ਬੈਨੀਫੀਸ਼ੀਅਰ ਬਣਾ ਸਕਦੇ ਹੋ ਸੋ ਉਹ ਸਾਡੇ ਤੇ ਕੈਪ ਲਾਗੂ ਆ ਅਸੀਂ ਉਹ ਤੋਂ ਉਹਨੂੰ ਉਹਨੂੰ ਕਰਾਸ ਨਹੀਂ ਕਰ ਸਕਦੇ ਅਸੀਂ ਕਈ ਵਾਰ ਭਾਰਤ ਸਰਕਾਰ ਦੇ ਨਾਲ ਗੱਲਬਾਤ ਕੀਤੀ ਹੈ ਮਾਨਜੋਗ ਸੀਐਮ ਸਾਹਿਬ ਨੇ ਵੀ ਲੈਟਰ ਲਿਖਿਆ ਆ ਸੋ ਉਹ ਭਾਰਤ ਸਰਕਾਰ ਸਾਨੂੰ ਆਗਿਆ ਨਹੀਂ ਦੇ ਰੇ ਸੋ ਉਹ ਕਿਉਂਕਿ ਸਾਰੇ ਦੇਸ਼ ਦੇ ਅੰਦਰ ਹੈ ਉਹ ਇਹ ਗੱਲ ਕਹਿੰਦੇ ਕਿ ਜਿਹੜੀ ਨਵੀਂ ਜਗ੍ਹਾ ਹੋਣੀ ਹੈ ਸੈਂਸਸ ਹੋਣਾ ਉਹ ਤੋਂ ਬਾਅਦ ਸਾਰੇ ਦੇਸ਼ ਦੇ ਲੋਕਾਂ ਨਾਲ ਸੀ ਉਹ ਮਤਲਬ ਆਪਣਾ ਆਗਿਆ ਦੇਵਾਂਗੇ ਸੋ ਇਹ ਸਾਡੀ ਸਟੇਟ ਗਵਰਨਮੈਂਟ ਦੀ ਮਜਬੂਰੀ ਹੈ ਜਿਹੜੇ ਦੂਜੇ ਆ ਕੁੜੀਆਂ ਦੇ ਵਿਆਹ ਹੋਣ ਤੋਂ ਬਾਅਦ ਉਹ ਮੈਂ ਦੱਸ ਦਿੱਤਾ ਜਦੋਂ ਮਰਜੀ ਲਿਆਓ ਜੇ ਕਿਸੇ ਦਾ ਕੋਈ ਪੈਂਡਿੰਗ ਆ ਉਹ ਮੈਂ ਜਿਹੜੇ ਲਈ ਕਰਵਾ ਦਿੰਦਾ ਜੀ ਠੀਕ ਹੈ ਬਨਵਾਲੀ ਸਾਹਿਬ ਜੀ ਸਪੀਕਰ ਸਾਹਿਬ ਬੇਨਤੀ ਆ ਕਿ ਇਹਦਾ ਨੋਟੀਫਿਕੇਸ਼ਨ ਮੰਤਰੀ ਸਾਹਿਬ ਨੂੰ ਕਹਿੰਦੇ ਜਾਰੀ ਕਰ ਦੇ ਨਹੀਂ ਦਰਜ ਹੋ ਰਹੀ ਜੀ ਮੈਂਬਰ ਸਾਹਿਬ ਹਨ ਵੀ ਸਹਿਮਤ ਹੋਣਗੇ ਲੜਕੀ ਨਾ ਘਟਾ ਕੇ ਉੱਥੇ ਜਾਣਾ ਚਾਹੁੰਦੀ ਆ ਤੁਸੀਂ ਵੇਖੋ ਮੈਂ ਮੈਂ ਇਹ ਗੱਲ ਦੱਸਦਾ ਇੱਕ ਮਿੰਟ ਤੁਹਾਡੀ ਨਹੀਂ ਤੁਹਾਡੀ ਹਾ ਗੁਰਪ੍ਰੀਤ ਜੀ ਬੇਰਤੀ ਆਕੇ ਰਾਛੜ ਨਾ ਮਿਲੇ ਆਪਾਂ ਕਹਿੰਨਾ ਕਿ ਉਹਨੂੰ ਸੇਤ ਜਿਹੜੀ ਯੋਜਨਾ ਦੇ ਵਿੱਚ ਉਹਦੀ ਸਹੂਲਤਾ ਗਈ ਬੱਚੇ ਨੂੰ ਉਹ ਤਾਂ ਮਿਲ ਜਾਈ ਰਾਛਣਾ ਆਪਾਂ ਨਾ ਦੇਵਾਂਗੇ ਸਰ ਬਿਲਕੁਲ ਬੈਠੋ ਨਾ ਕਿਉਂ ਨਾ ਦੇਵਾਂਗੇ ਮੇਰਾ ਖਿਆਲ ਹੈ ਮੰਤਰੀ ਜੀ ਨੇ ਕਹਿ ਦਿੱਤਾ ਵੀ ਜਿਹੜੇ ਜਿਹੜੇ ਵੀ ਕੇਸ ਹੈਗੇ ਆ ਤੁਸੀਂ ਇਹਨਾਂ ਦਾ ਧਿਆਨ ਚ ਲਿਆਓ ਔਰ ਉਹਨਾਂ ਨੇ ਕੱਲੇ ਤੁਹਾਡੇ ਲਈ ਨਹੀਂ ਸਾਰੇ ਸਦਨ ਦੇ ਮਾਣਯੋਗ ਮੈਂਬਰ ਸਾਹਿਬਾਨ ਲਈ ਕਿਹਾ ਠੀਕ ਹੈ ਜੀ ਹਾਂ ਬੋਲਣਾ ਚਾਹੁੰਦੇ ਤੁਸੀਂ ਤੁਸੀਂ ਕੋਈ ਕਹਿਣਾ ਚਾਹੁੰਦੇ ਮੇਰੇ ਖਰਾ ਆ ਗਈ ਬਸ ਮੈਂ ਇਹ ਗੱਲ ਕਹਿਣੀ ਹੈ ਬੇ ਇਹਦੇ ਨਾਲ ਪੋਰਟਲ ਦਾ ਕੋਈ ਇਸ਼ੂ ਨਹੀਂ ਅਗਰ ਕੋਈ ਹੈਗੀ ਆ ਪੈਂਡਿੰਗ ਲੈ ਆਉਣ ਮੇਰੇ ਕੋਲ ਮੈਂ ਕਰਾ ਦੇਵਾਂ ਹਾਂਜੀ ਮਾਨ ਸਾਹਿਬ ਇੰਦਰਜੀਤ ਕੁਮਾਰ ਠੀਕ ਸਪੀਕਰ ਸਾਹਿਬ ਧੰਨਵਾਦ ਜੀ ਮੈਂ ਮਨਜੋਗ ਮੰਤਰੀ ਸਾਹਿਬ ਦੇ ਧਿਆਨ ਚ ਲਿਆਉਣਾ ਚਾਹੁੰਦੀ ਕਿ ਜਿਹੜੇ ਸਾਡੇ 1 ਕਰੋੜ 41 ਲੱਖ ਕਾਰਡ ਬਣੇ ਹੋਏ ਨੇ ਉਨਾ ਦੇ ਉਨਾ ਪਰਿਵਾਰਾਂ ਦੇ ਵਿੱਚ ਜਿਹੜੇ ਬੱਚੇ ਪੈਦਾ ਹੁੰਦੇ ਆ ਉਹਨਾਂ ਦੇ ਨਾਮ ਐਡੀਸ਼ਨ ਨਹੀਂ ਹੋਏ ਜਦੋਂ ਤੋਂ ਹੀ ਕਾਰਡ ਬਣਨੇ ਸ਼ੁਰੂ ਹੋਏ ਅੱਜ ਤੱਕ ਮਤਲਬ 2007-08 ਤੋਂ ਲੈ ਕੇ ਅੱਜ ਤੱਕ ਐਡੀਸ਼ਨ ਨਹੀਂ ਹੋਈ ਬੱਚਿਆਂ ਦੀ ਉਹ ਕਾਰਡ ਨਵੇਂ ਨਹੀਂ ਬਣਨੇ ਸਰ ਉਹਨਾਂ ਦੇ ਜਿਹੜੇ ਕਾਰਡ ਬਣੇ ਹੋਏ ਉਹਦੇ ਵਿੱਚ ਐਡੀਸ਼ਨ ਹੋਈ ਜਾਂ ਹੋ ਰਹੀ ਹੈ ਜੇ ਵੀ ਕੋਈ ਮਤਲਬ ਪ੍ਰਪੋਜ਼ਲ ਨਹੀਂ ਹੈ ਜੇ ਦਾ ਕੋਈ ਸਵਿਧਾਨ ਨਹੀਂ ਹੈ ਉਹਦੀ ਮੈਂ ਗੱਲ ਕਰਦੇ ਆ ਕਿ ਮਾਨਯੋਗ ਬਨਵਾਲੀ ਸਾਹਿਬ ਨੇ ਵੀ ਉਹੀ ਗੱਲ ਕੀਤੀ ਕਿ ਬੱਚੇ 15-15 ਸਾਲ ਦੇ ਹੋਗੇ ਉਸ ਪਰਿਵਾਰ ਦੇ ਜਿਹਦਾ ਆਲਰੇਡੀ ਰੈਸ਼ਨ ਕਾਰਡ ਬਣਿਆ ਹੋਇਆ ਹੈ ਠੀਕ ਹੈ ਵੀਰ ਠੀਕ ਹੈ ਵੀਰ ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਡਾਕਟਰ ਇਸ਼ਾਨ ਕੁਮਾਰ